ਸਿੱਖ ਧਰਮ ਦੇ punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਧੰਨਵਾਦ, ਧੰਨਵਾਦ ਤੁਹਾਡਾ, ਸ਼ੁਕਰੀਆ। ਨਹੀਂ ਨਹੀਂ, ਕੋਈ ਆਓ, ਆ ਆ ਜਾਓ, ਕਰੀਏ ਉਦਘਾਟਨ।
ਡਾਕਟਰ ਸਾਹਿਬ ਵੀ ਆਏ ਨੇ।
ਹਾਂ ਹਾਂ, ਆ ਜਾਓ। ਕਿੱਧਰ ਆਣਾ?
ਹਾਂਜੀ ਹਾਂਜੀ।
ਵਾਹ ਵਾਹ ਵਾਹ, doctor Sahib, thank you, thank you, thank, ਧੰਨਵਾਦ ਜੀ, ਮਿਹਰਬਾਨੀ। ਇਹ ਆਓ, ਕਿਹੜੇ ਪਾਸੇ? ਇੱਧਰ ਆ ਜਾਓ, ਐਡਜਸਟ ਹੋ ਜਾਓ। ਮਾਤਾ ਜੀ ਆਓ ਇੱਧਰ ਆਓ, ਆ ਜਾਓ, ਆ ਜਾਓ। ਪੈਰ ਪੇ ਜੀ, ਆਓ ਆਓ, ਇੱਥੇ ਆਓ, ਮੇਰੇ ਲਾਗੇ ਆਓ, ਇੱਥੇ ਆਓ। ਇਹ ਥੋੜ੍ਹਾ ਥੋੜ੍ਹਾ ਪਰੇ ਪਰੇ ਹੋਇਓ। ਨਹੀਂ ਨਹੀਂ, ਇੱਥੇ ਆਓ, ਇੱਥੇ ਆਓ, ਆਓ ਮੇਰੇ ਲਾਗੇ ਆਓ। ਉਰੇ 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 ਜੋ, ਉਰੇ ਉਰੇ। ਇੱਕ ਤੇ ਇਹ ਇਹ ਲਓ ਤੁਸੀਂ, ਠੀਕ ਆ ਜੀ। ਇਹ ਫੜਾ ਦਿਓ ਕਿਸੇ ਨੂੰ। ਕੌਣ ਆ ਤੁਹਾਡੇ ਘਰੋਂ ਆਇਆ ਦਾ? ਇਹ ਤੁਸੀਂ ਇੱਧਰ ਆ ਜਾਓ, ਇੱਧਰ ਆ ਜਾਓ।
ਉਹ ਮੁੰਡਾ ਆਇਆ ਦਾ, ਮੁੰਡਾ ਮੇਰਾ।
ਕਿਹੜਾ ਮੁੰਡਾ?
ਉਹ ਵੀਰੇ ਛੱਡਿਓ ਵੀਰੇ,
ਫੜਾ ਦਿਓ, ਫੜਾ ਦਿਓ।
ਉਹ ਵੀਰੇ
ਨਹੀਂ ਨਹੀਂ, ਇਹ ਇਹ ਥੋੜਾ ਨਾ ਇੱਧਰ ਆਓ, ਸਾਹਮਣੇ ਨਾ ਖੜੋਵੋ।
ਮੇਰਾ ਪਰਮਟ ਨਹੀਂ ਮੇਰਾ ਉਹ ਬਣਿਆ ਟੀਪੀ
ਸੁਣੋ ਸੁਣੋ ਸੁਣੋ, ਤੁਸੀਂ ਥੋੜਾ ਪਰੇ ਪਰੇ ਹੋ ਜਾਓ ਨਾ। ਨਹੀਂ ਯਾਰ
ਜੀ ਜੀ, ਲਓ ਮਹਾਰਾਜ, ਲਓ।
ਭੈਣ ਜੀ, ਥੋੜਾ ਪਰੇ ਪਰੇ ਹੋਵੋ ਨਾ, ਪਰੇ ਪਰੇ ਹੋ, ਪਰੇ ਪਰੇ ਹੋ।
ਕਰੀ ਕਰੀ।
ਇਹ ਛੱਡ ਦਿਓ ਨਾ, ਖੁੱਲਾ ਛੱਡ ਦਿਓ, ਖੁੱਲੇ ਖੁੱਲੇ ਹੋ ਜਾਓ। ਥੋੜਾ ਥੋੜਾ ਪਿੱਛੇ ਜਾ। ਆ ਗਏ ਪਿੰਡ ਵਾਲੇ ਸਾਰੇ?
ਮੈਂ
ਠੀਕ ਹੈ ਨਾ ਸਾਡੇ ਮਤਲਬ। ਆ ਜਾਓ ਲਾਭ, ਆ ਜਾਓ ਨਿਤਨ, ਆਓ ਵੀ ਇਧਰ ਆ ਜਾਓ ਸਾਹਮਣੇ। ਇਹਦਾ ਉਦਘਾਟਨ ਅੱਜ ਤੁਸੀਂ ਕਰਨਾ, ਠੀਕ ਆ ਜੀ।
ਹਾਂਜੀ ਠੀਕ।
ਇਹ ਇਹ ਫੜੋ, ਇਹ ਰੱਸੀ ਫੜੋ। ਕੀ ਨਾਂ ਤੁਹਾਡਾ?
ਮੇਰਾ ਨਾਂ ਰਾਮ ਪੇਰੂ।
ਇਹ ਛੱਡੋ। ਜੀਆਂ ਪੁਰਾਣੀਆਂ ਧਾਰ ਨਹੀਂ ਕੱਢਦੀਆਂ ਇਆਂ ਇਆਂ, ਤੇ ਇਹਨੂੰ ਸਹਿ ਸਹਿ ਦੋਵਾਂ ਹੱਥਾਂ ਨਾਲ, ਦੋਵਾਂ ਹੱਥਾਂ ਨਾਲ ਖਿੱਚੀ ਜਾਓ ਥੱਲੇ, ਦੋਵਾਂ ਹੱਥਾਂ ਨਾਲ ਮਾਤਾ, ਇਆਂ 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 ਕਿ ਥੱਲੇ ਨੂੰ ਥੱਲੇ। ਚਲੋ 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 ਚਲੋ। ਆ ਹੁਣ ਲਓ ਮਿੱਠਾ, ਫੜੋ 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 ਫੜੋ।
ਤੁਸੀਂ ਆਪੇ
ਇਹ ਇਹ ਲਓ, ਇਹ ਵੀ ਫੜੋ। ਹਾਂ ਬਿਲਕੁਲ ਬਿਲਕੁਲ, ਇਹਨਾਂ ਤੇ ਪਤਾ ਪੁਰਾਣਿਆਂ ਨੂੰ।
ਬਿਲਕੁਲ ਜੀ, ਬਿਲਕੁਲ।
ਹਾਂ ਚਲੋ, ਇਹ ਤੁ- ਤੁਸੀਂ ਵੀ ਲਓ, ਮੂੰਹ ਪਾਓ, ਲਓ ਲਓ। ਚਲੋ ਇਹ ਪ੍ਰਦੀਪ, ਇੱਕ ਮਿੰਟ,
ਮੇਰੀ ਮੰਗ ਹੈ।
ਇੱਥੋਂ ਸ਼ੁਰੂ ਕਰਕੇ, ਇੱਕ ਮਿੰਟ ਮਾਤਾ, ਇੱਕ ਮਿੰਟ, ਇੱਧਰ ਆਇਓ।
ਇੱਥੋਂ ਸ਼ੁਰੂ ਕਰਕੇ
ਜੀ ਸਰ, ਇੱਥੋਂ ਸ਼ੁਰੂ ਕਰਕੇ ਉਹ ਚੌਂਕ ਚੌਂਕ, ਉਧਰੋਂ ਕਿਲਪੁਰ, ਇਧਰੋਂ ਸਿੱਧਾ ਜਾ ਕੇ ਉਧਰ ਚੜੋਲੀ, ਚੜੋਲੀ ਤੋਂ।
ਚੌਂਕ, ਕਿਲਪੁਰ, ਚੜੋਲੀ, ਚੜੋਲੀ ਫਿਰ ਉਹ ਸ਼ਹੀਦੀ ਗੇਟ ਦੇ ਨਾਲ ਮਿਲ ਜਾਣਾ।
ਹਾਂਜੀ ਸਰ, ਉਹ ਵਾਲੀ ਰੋਡ ਨਾਲ, ਇਹੀ ਵੱਡੀ ਰੋਡ ਨਾਲ ਮਿਲ ਮਿਲ ਜਾਣਾ ਉੱਥੇ ਜਾ ਕੇ, ਅੱਗੇ ਅੱਗੇ ਜਾ ਕੇ ਉੱਥੇ ਮਿਲ।
ਅੱਛਾ, ਇਹ ਹੈ ਨਾ, ਇਹ ਕਿੰਨੇ ਕਿਲੋਮੀਟਰ ਹੈ
ਜੀ।
ਕੁੱਲ ਚਾਰ ਸੌ ਸਤਾਨਵੇਂ ਲੰਬਾਈ।
ਚਾਰ ਪੁਆਇੰਟ ਛੇ ਨੌਂ ਜੀ ਸਰ।
ਇਹਦੀ?
ਹਾਂਜੀ, ਚਾਰ ਸੌ ਤਿੰਨ ਸੜਕਾਂ ਜੁੜ ਕੇ ਬਣਦੀਆਂ ਸਰ।
ਤਿੰਨ ਸੜਕਾਂ, ਤਿੰਨ ਟੁੱਟੇ ਹੈਗੇ ਨੇ ਜਿਹੜੇ ਏਆਈ ਸਰਵੇ ਹੋਏ ਸੀਗੇ।
ਹਾਂ, ਨਹੀਂ, ਇਹ ਇੱਥੋਂ ਲੈ ਕੇ ਚੌਂਕ, ਚੌਂਕ ਤੋਂ ਗਾਜੀ ਬਾੜਮਾ ਤੇ ਕਿਲਪੁਰ ਚੌਂਕ, ਤੇ ਇਸ ਚੌਂਕ ਤੋਂ ਸਿੱਧਾ ਚੜੋਲੀ,
ਜੀ ਸਰ। ਚੜੋਲੀ, ਚੜੋਲੀ ਤੋਂ ਫਿਰ ਉਹ ਜਿਹੜਾ ਪੀਐਮਜੀਐਸਵਾਈ ਰੋਡ, ਮੇਨ ਰੋਡ ਤੇ, ਮੇਨ ਰੋਡ ਤੇ ਜੁੜ ਜਾਣਾ।
ਆ ਮੇਨ ਮੇਨ ਹੈ ਨਾ।
ਹਾਂਜੀ।
ਓਕੇ ਓਕੇ ਓਕੇ, ਠੀਕ ਠੀਕ ਹੈ, ਚਾਰ ਕਿਲੋਮੀਟਰ ਨਾ, ਠੀਕ ਹੈ।
ਸੱਤਰ ਲੱਖ ਦੀ। ਸਾਢੇ ਚਾਰ ਕਿਲੋ।
ਆ ਜਾਓ, ਆ ਜਾਓ।
ਬਸ ਉਧਰ।
ਇੱਕ ਵਾਰ ਮੈਂ ਫੇਰ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਮੇਰੀ ਵਿਧਾਨ ਸਭਾ ਹਲਕਾ ਭੋਆ ਦਾ ਬਹੁਤ ਹੀ ਖੂਬਸੂਰਤ ਏਰੀਆ, ਬਹੁਤ ਖੂਬਸੂਰਤ ਇਲਾਕਾ, ਜਿੱਥੇ ਅੱਜ ਮੈਂ ਸੜਕਾਂ ਦੇ ਨਿਰਮਾਣ ਕਾਰਜਾਂ ਦੇ ਜਿਹੜੇ ਉਹ ਕੰਮ ਆਰੰਭ ਕਰਾਏ ਆ। ਸੋ ਅੱਜ ਨਵਾਂ ਸਾਲ ਆ, ਸਭ ਤੋਂ ਪਹਿਲਾਂ ਤਾਂ ਲੋਕਾਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਮੇਰੀ ਸਰਕਾਰ ਵੱਲੋਂ ਬਹੁਤ ਬਹੁਤ ਮੁਬਾਰਕਾਂ। ਮੈਂ ਆਸ ਕਰਦਾ ਕਿ ਦੋ ਹਜ਼ਾਰ ਛੱਬੀ ਦਾ ਸਾਲ ਮੇਰੇ ਹਲਕੇ ਦੇ ਲੋਕਾਂ ਲਈ ਤੇ ਸਮਸਤ ਦੇਸ਼ ਵਾਸੀਆਂ ਲਈ ਬੜਾ ਚੰਗਾ ਸਾਬਤ ਹੋਏਗਾ। ਸੋ ਅੱਜ ਅਸੀਂ ਘਰਾਂ 'ਚ ਬਹਿਣ ਦੀ ਬਜਾਏ ਵੀ ਨਵਾਂ ਸਾਲ ਹੈ ਤੇ ਨਵੇਂ ਸਾਲ ਤੋਂ ਅਸੀਂ ਕੰਮ ਆਰੰਭ ਕਰਦੇ ਹਾਂ। ਸੋ ਅੱਜ ਮੈਂ ਚਾਰ ਵੱਡੇ ਰੋਡਾਂ ਦਾ ਨਿਰਮਾਣ ਕਾਰਜ ਆਰੰਭ ਕਰਾਏ ਆ। ਸੋ ਲਗਭਗ ਚੌਦਾਂ ਕਿਲੋਮੀਟਰ ਅੱਜ ਸੜਕਾਂ ਦੇ ਜਿਹੜੇ ਉਹ ਕੰਮ ਸ਼ੁਰੂ ਕਰਾਏ ਆ ਔਰ ਛੇ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਕੰਮ ਜਿਹੜੇ ਨੇਪਰੇ ਚੜ੍ਹਨੇ ਆ। ਸੋ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਵੀ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਬੜੇ ਖੁੱਲ੍ਹੇ ਮਨ ਦੇ ਨਾਲ ਹਲਕਾ ਭੋਆ ਦੀਆਂ ਸੜਕਾਂ ਜਿਹੜੀਆਂ ਵੀਹ ਵੀਹ ਅਠਾਰਾਂ ਅਠਾਰਾਂ ਸਾਲ ਪਹਿਲੋਂ ਬਣੀਆਂ ਸਨ, ਕਿਸੇ ਵੀ ਸਰਕਾਰ ਨੇ ਉਹਦੀ ਸਾਰ ਨਹੀਂ ਲਈ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਜੀ ਦਾ, ਜਿਨ੍ਹਾਂ ਨੇ ਬੜੇ ਖੁੱਲ੍ਹੇ ਮਨ ਦੇ ਨਾਲ ਸਾਨੂੰ ਫੰਡ ਦਿੱਤਾ, ਪੈਸੇ ਦਿੱਤੇ ਆ। ਸੋ ਅੱਜ ਜਿੱਥੇ ਅਸੀਂ ਖੜੇ ਆ ਪਿੰਡ ਬਸਾਊ ਬਾੜਮਾ, ਇੱਥੋਂ ਸੜਕ ਦਾ ਆਰੰਭ ਕਰਕੇ ਔਰ ਇਹ ਗਾਜੀ ਬਾੜਮਾ, ਗਾਜੀ ਬਾੜਮਾ ਤੋਂ ਕਿਲਪੁਰ ਤੇ ਇਸ ਬਸਾਊ ਬਾੜਮਾ ਤੋਂ ਪਿੰਡ ਚੜੋਲੀ, ਤੇ ਇਹ ਲਗਭਗ ਚਾਰ ਕਿਲੋਮੀਟਰ ਸੜਕ ਦਾ ਇਹ ਟੋਟਾ ਜਿਹੜਾ ਰਿਪੇਅਰ ਹੋਣੀ ਆ, ਅੰਦਾਜ਼ਨ ਪੌਣਾ ਕਰੋੜ ਰੁਪਈਆ ਇੱਥੇ ਲੱਗਣਾ। ਸੋ ਲਗਾਤਾਰ ਸੜਕਾਂ ਦੇ ਨਿਰਮਾਣ ਕਾਰਜ ਜਿਹੜੇ ਆ ਉਹ ਹਲਕੇ ਭੋਏ ਚੱਲ ਰਹੇ ਆ। ਕਿਤੇ ਅਠਾਰਾਂ ਫੁੱਟ ਸੜਕਾਂ ਬਣ ਰਹੀਆਂ ਨੇ, ਕਿਤੇ ਗਿਆਰਾਂ ਫੁੱਟ ਬਣ ਰਹੀਆਂ ਨੇ, ਕਿਤੇ ਸੋਲਾਂ ਫੁੱਟ ਬਣ ਰਹੀਆਂ ਨੇ। ਸੋ ਜਿਹੜਾ ਵਾਅਦਾ ਅਸੀਂ ਪੰਜਾਬ ਦੇ ਲੋਕਾਂ ਨਾਲ ਕੀਤਾ ਸੀਗਾ, ਲਗਾਤਾਰ ਉੱਤੇ ਪਹਿਰਾ ਦੇ ਰਹੇ ਹਾਂ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਨਵੇਂ ਸਾਲ ਦੇ ਉੱਤੇ ਨਵੀਆਂ ਸੜਕਾਂ ਦੇ ਨਿਰਮਾਣ ਕਾਰਜ ਆਰੰਭ ਕਰਾਏ ਆ ਔਰ ਇਹਦੇ ਨਾਲ ਦੀ ਨਾਲ ਦਸ ਕਰੋੜ ਰੁਪਏ ਦੀ ਲਾਗਤ ਦੇ ਨਾਲ ਤੀਹ ਸਟੇਡੀਅਮ ਜਿਹੜੇ ਆ ਉਹਨਾਂ ਦੇ ਵੀ ਕੰਮ ਲੱਗਿਆ ਹੋਇਆ। ਸੋ ਬਹੁਤ ਵੱਡੀ ਪੱਧਰ ਤੇ ਵਿਕਾਸ ਕਾਰਜ ਚੱਲ ਰਹੇ ਆ। ਮੈਂ ਉਮੀਦ ਕਰਦਾ ਕਿ ਜਲਦੀ ਦੋ ਚਾਰ ਮਹੀਨਿਆਂ ਦੇ ਅੰਦਰ ਅੰਦਰ ਇਹ ਸੜਕਾਂ ਆਪਣੇ ਆਪ ਬੋਲਣਗੀਆਂ ਵੀ ਸਾਡੇ ਉੱਤੇ ਕਿਸੇ ਸਰਕਾਰ ਨੇ ਪੈਸਾ ਲਾਇਆ। ਸੋ ਮੇਰੇ ਵੱਲੋਂ ਸਮੁੱਚੇ ਹਲਕਾ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਆਜੋ, ਆਓ।